Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਮਾਮਲਾ ਜ਼ਿਲ੍ਹਾ ਅੰਮ੍ਰਿਤਸਰ ਦੇ ਹਲਕੇ ਦੇ ਪਿੰਡ ਪੰਗਾਲੀ ਕਲਾਂ ਦਾ ਹੈ, ਜਿੱਥੋਂ ਦਾ ਰਹਿਣ ਵਾਲਾ ਗਰੀਬ ਪਰਿਵਾਰ ਦਾ ਨੌਜਵਾਨ ਮਨਜਿੰਦਰ ਸਿੰਘ ਰੋਜੀ ਰੋਟੀ ਕਮਾਉਣ ਲਈ ਵਿਦੇਸ਼ ਦੀ ਧਰਤੀ ਦੁਬਈ ਗਿਆ ਸੀ, ਪਰ ਕੁਝ ਕਾਰਨਾਂ ਕਰਕੇ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਸੀ, ਜਿਸ ਦੀ ਜਾਣਕਾਰੀ ਪਰਿਵਾਰ ਨੂੰ 2 ਸਾਲ ਬਾਅਦ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਨਜਿੰਦਰ ਸਿੰਘ ਦੇ ਪਿਤਾ ਰਾਜਵੀਰ ਸਿੰਘ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਮਨਜਿੰਦਰ ਸਿੰਘ ਆਜ਼ਾਦ ਵੀਜ਼ਾ ਤੇ ਦੁਬਈ ਗਿਆ ਸੀ ਅਤੇ ਕੰਮ ਦੀ ਭਾਲ ਕੰਪਨੀ ਵਿੱਚ ਰਹਿ ਰਿਹਾ ਤਾਂ ਕਿਸੇ ਅਣਜਾਣ ਵਿਅਕਤੀ ਨੇ ਗੱਡੀ ਵਿੱਚ ਬੈਠਣ ਲਈ ਕਿਹਾ ਤੇ ਉਸ ਨੂੰ ਪਤਾ ਹੈ ਕਿ ਉਹ ਕਿੱਥੇ ਛੱਡ ਦੇਵੇਗਾ। ਉਸ ਨੂੰ ਕੁਝ ਦੂਰ ਤੇ ਜਾ ਕੇ ਪੁਲਿਸ ਦਾ ਨਾਕਾ ਵੇਖ ਕੇ ਗੱਡੀ ਛੱਡ ਕੇ ਉਹ ਵਿਅਕਤੀ ਭੱਜ ਗਿਆ, ਪਰ ਪੁਲਿਸ ਵੱਲੋਂ ਮਨਜਿੰਦਰ ਸਿੰਘ ਨੂੰ ਚੋਰੀ ਦੇ ਦੋਸ਼ ਵਿੱਚ ਗ੍ਰਿਫਤਾਰ ਕਰ ਲਿਆ ਗਿਆ, ਜਿੱਥੇ ਕਿ ਉਸ ਦੇ ਪਰਿਵਾਰਕ ਮੈਂਬਰਾਂ ਨੇ ਭਾਰਤ ਸਰਕਾਰ, ਪੰਜਾਬ ਸਰਕਾਰ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਐਸਪੀ ਓਬਰਾਏ ਨੂੰ ਕਿਹਾ ਕਿ ਉਹਨਾਂ ਦੇ ਪੁੱਤ ਨੂੰ ਵਿਦੇਸ਼ ਦੀ ਜੇਲ੍ਹ ਚੋਂ ਰਿਹਾ ਕਰਵਾ ਕੇ ਭਾਰਤ ਵਾਪਸ ਲਿਆਂਦਾ ਜਾਵੇ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ। ਅੰਮ੍ਰਿਤਸਰ ਤੋਂ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਰਾਜਵੀਰ ਸਿੰਘ।
ਜੀ, ਕਿਹੜਾ ਪਿੰਡ ਆ?
ਭੰਗਾਲੀ ਕਲਾਂ।
ਜੀ, ਕੀ ਮਾਮਲਾ ਹੈ ਜਿਹੜਾ ਮੀਡੀਆ ਦੇ ਰੂਬਰੂ ਹੋ ਰਹੇ ਹੋ?
ਇਹ ਮੇਰਾ ਮੁੰਡਾ ਗਿਆ ਸੀ ਦੁਬਈ, 2 ਸਾਲ ਹੋ ਗਏ।
ਕੀ ਨਾਮ ਇਹਨਾਂ ਦਾ?
ਬਲਜਿੰਦਰ ਸਿੰਘ।
ਜੀ, ਤੇ ਕੀ ਪ੍ਰੋਬਲਮ ਕੀ ਆਈ ਹੁਣ?
ਇਹ ਗਿਆ ਸੀ ਕੰਮ ਤੇ ਜਾਣ ਡਿਆ ਤੇ ਕਿਸੇ ਨਾਲ ਬਹਿ ਗਿਆ ਲਿਫਟ ਵਿੱਚ ਗੱਡੀ ਤੇ, ਉਹ ਗੱਡੀ ਇਹ ਚੋਰੀ ਦੀ ਸੀ, ਤੇ ਉਹਦੇ ਕਰਕੇ ਫੜੇ ਗਏ।
ਹੁਣ ਕਿੱਥੇ ਆ ਉਹ?
ਜੇਲ੍ਹ ਵਿੱਚ ਹੈ।
ਜੀ, ਤੇ ਇਸ ਸੰਬੰਧੀ ਕਿਤੇ ਧਿਆਨ ਚ ਲਿਆਂਦਾ ਪਹਿਲਾਂ ਵੀ?
ਨਹੀਂ ਜੀ।
ਜੀ, ਕੀ ਮੰਗ ਕੀ ਕਰਦੇ ਹੁਣ?
ਹੁਣ ਇਹੋ ਮੰਗ ਕਰਦੇ ਕਿ ਸਾਡਾ ਬੱਚਾ ਆ ਜਾਣਾ ਚਾਹੀਦਾ ਸੀ, ਗੌਰਮੈਂਟ ਨੇ ਵੀ, ਸਾਰਿਆਂ ਨੇ।
ਮੈਂ ਹਰਦੀਪ ਸਿੰਘ ਭੰਗਾਲੀ, ਦਾਸ ਦੇ ਨਗਰ ਤੋਂ ਹੀ। ਇਹ ਸਾਡੇ ਵੱਡੇ ਵੀਰ ਰਾਜਵੀਰ ਸਿੰਘ ਜੀ, ਇਹਨਾਂ ਦਾ ਬੇਟਾ ਮਨਜਿੰਦਰ ਸਿੰਘ ਅੱਜ ਤੋਂ 2 ਸਾਲ ਪਹਿਲਾਂ ਆਜ਼ਾਦ ਵੀਜ਼ੇ ਤੇ ਦੁਬਈ ਗਿਆ ਸੀ ਆਪਣੀ ਰੋਜੀ ਰੋਟੀ ਵਾਸਤੇ। ਪਰ ਉੱਥੇ ਮਹੀਨਾ ਡੇਢ ਮਹੀਨਾ ਇਹਨਾਂ ਨੇ ਕੰਮ ਕੀਤਾ, ਇਹਨਾਂ ਦੇ ਬੇਟੇ ਨੇ। ਪਰ ਉੱਥੇ ਕਿਸੇ ਕੋਲ ਲਿਫਟ ਮੰਗੀ ਗੱਡੀ ਦੇ ਵਿੱਚ, ਉਹ ਗੱਡੀ 'ਚ ਬੈਠਣ ਕਰਕੇ ਰਸਤੇ ਵਿੱਚ ਪੁਲਿਸ ਦਾ ਨਾਕਾ ਸੀ ਤੇ ਪੁਲਿਸ ਨੂੰ ਵੇਖ ਕੇ ਜਿਹੜਾ ਗੱਡੀ ਚਾਲਕ ਸੀ ਉਹ ਭੱਜ ਗਿਆ ਔਰ ਇਹ ਮੌਕੇ ਤੇ ਫੜਿਆ ਗਿਆ। ਕਾਫੀ ਸਮਾਂ ਤੇ ਉਹ ਬੱਚੇ ਦਾ ਪਤਾ ਨਹੀਂ ਲੱਗਾ ਵੀ ਉਹ ਕਿੱਥੇ ਰਿਹਾ। ਫਿਰ ਅਸੀਂ ਕੁਝ ਦੇਰ ਬਾਅਦ ਸਾਨੂੰ ਪਤਾ ਲੱਗਾ ਕਿ ਉਹ ਬੱਚਾ ਜਿਹੜਾ ਆ ਮਨਜਿੰਦਰ ਸਿੰਘ, ਇਹਨਾਂ ਦਾ ਬੇਟਾ, ਉਹ ਦੁਬਈ ਦੀ ਜੇਲ੍ਹ ਵਿੱਚ ਅਲਕਰਮਾ ਜੇਲ੍ਹ ਆ ਔਰ ਜਿਹੜਾ ਉਹਦਾ ਕੇਸ ਚੱਲ ਰਿਹਾ, ਉਹਦਾ ਫਾਈਲ ਨੰਬਰ ਹੈਗਾ ਆ 6211। ਅਸੀਂ ਭਾਰਤ ਸਰਕਾਰ ਤੋਂ, ਪੰਜਾਬ ਸਰਕਾਰ ਤੋਂ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਐਸਬੀ ਓਬਰਾਏ ਜੀ ਤੋਂ ਇਹੀ ਅਪੀਲ ਕਰਦੇ ਹਾਂ ਕਿ ਗਰੀਬ ਪਰਿਵਾਰ ਦੀ ਬਾਂਹ ਫੜੀ ਜਾਵੇ ਔਰ ਇਹਦੀ ਮਦਦ ਕੀਤੀ ਜਾਵੇ ਕਿ 2 ਸਾਲ ਤੋਂ ਇਹਨਾਂ ਦਾ ਬੱਚਾ ਦੁਬਈ ਦੀ ਜੇਲ੍ਹ ਵਿੱਚ ਆ। ਇਸ ਨੇ ਕਰਜ਼ਾ ਚੁੱਕ ਕੇ ਫਿਰ ਉਹਨੂੰ ਬਾਹਰ ਭੇਜਿਆ ਸੀ। ਅੱਜ ਕਰਜ਼ਾ ਵੀ ਨਹੀਂ ਉਤਰਿਆ ਤੇ ਘਰ ਦੇ ਵੀ ਹਾਲਾਤ ਤੁਸੀਂ ਦੇਖ ਸਕਦੇ ਜੋ ਵੀ ਕਿੰਨਾ ਮੰਦੇ ਹਾਲਤ ਨੇ ਤੇ ਪਰਿਵਾਰ ਪੂਰਾ ਸਦਮੇ ਵਿੱਚ ਆ। ਅਸੀਂ ਇਹੀ ਅਪੀਲ ਕਰਦੇ ਹਾਂ, ਸਾਨੂੰ ਬੜੀ ਆਸ ਆ ਭਾਰਤ ਸਰਕਾਰ ਤੇ, ਪੰਜਾਬ ਸਰਕਾਰ ਤੇ ਔਰ ਸਰਦਾਰ ਐਸਬੀ ਸਿੰਘ ਓਬਰਾਏ ਜੀ ਤੇ, ਜੋ ਗਰੀਬਾਂ ਮਜ਼ਲੂਮਾਂ ਦੀ ਬਾਂਹ ਫੜਦੇ ਨੇ ਔਰ ਜਿੱਥੇ ਵੀ ਕਿਸੇ ਨਾਲ ਇਸ ਤਰ੍ਹਾਂ ਦਾ ਕੋਈ ਭਾਣਾ ਵਾਪਰਦਾ ਆ, ਉੱਥੇ ਆਪ ਖਲੋ ਕੇ ਸਹਾਇਤਾ ਕਰਦੇ ਨੇ। ਔਰ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਆਪ ਸਭ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਕਰਦਾ ਕਿ ਇਸ ਜਿਹੜੀ ਖਬਰ ਹੈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਸਾਡੀ ਜਿਹੜੀ ਆਵਾਜ਼ ਆ ਉਹ ਐਸਬੀ ਓਬਰਾਏ ਜੀ ਤੱਕ ਪਹੁੰਚ ਜਾਵੇ, ਭਾਰਤ ਸਰਕਾਰ ਤੱਕ ਪਹੁੰਚ ਜਾਵੇ ਔਰ ਇਹਨਾਂ ਦਾ ਬੱਚਾ ਸਹੀ ਸਲਾਮਤ ਘਰ ਆ ਜਾਵੇ।
ਹਾਂਜੀ, ਕੀ ਨਾਂ ਜੀ ਆਪਣਾ?
ਰਣਜੀਤ ਸਿੰਘ ਜੀ।
ਜੀ, ਕਿਹੜਾ ਪਿੰਡ ਆ?
ਭੰਗਾਲੀ ਕਲਾਂ।
ਜੀ, ਕੀ ਮਾਮਲਾ ਜੀ ਮੀਡੀਆ ਰੂਬਰੂ ਹੋਣ ਦਾ?
ਮਾਮਲਾ ਸਾਡਾ ਬੇਟਾ ਸੀ ਜੀ, ਜਿਹੜਾ ਦੁਬਈ ਗਿਆ ਸੀ ਤੇ ਦੁਬਈ ਗਿਆ ਉੱਥੇ ਕੰਮਕਾਰ ਵਾਸਤੇ ਤੇ ਉਹ ਗੱਡੀ 'ਚ ਬੈਠ ਗਿਆ ਤੇ ਗੱਡੀ ਜਿਹੜੀ ਉਹ ਚੋਰੀ ਦੀ ਸੀ ਤੇ ਜਿਹੜਾ ਗੱਡੀ ਵਾਲਾ ਡਰਾਈਵਰ ਸੀ ਉਹ ਭੱਜ ਗਿਆ ਤੇ ਉਹ ਵਿੱਚ ਗੱਡੀ 'ਚ ਬੈਠਾ ਰਿਹਾ। ਇਸ ਮਾਮਲੇ ਵਿੱਚ ਉਹ ਇਸ ਵੇਲੇ ਜੇਲ੍ਹ ਵਿੱਚ ਆ।
ਕੀ ਨਾਂ ਕੀ ਬੇਟੇ ਦਾ?
ਬੇਟੇ ਦਾ ਨਾਂ ਮਨਜਿੰਦਰ ਸਿੰਘ।
ਜੀ, ਕਿਹੜੀ ਜੇਲ੍ਹ ਦੇ ਵਿੱਚ ਆ?
ਜੇਲ੍ਹ ਦਾ ਪਤਾ ਨਹੀਂ ਜੀ ਸਾਨੂੰ ਜੀ।
ਜੀ।
ਇਹੋ ਹੈ ਵੀ ਤਰੀਕ ਪੈ ਜਾਂਦੀ ਆ, ਫਿਰ ਉਹ ਦੱਸਦਾ ਵੀ ਤਰੀਕ ਪੈ ਗਈ ਆ ਮਹੀਨੇ 2 ਮਹੀਨਿਆਂ ਦੀ, ਉਸੇ ਵੇਟ ਦੇ ਵਿੱਚ ਅਸੀਂ ਬੈਠੇ ਹਾਂ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਹਾਂ ਵੀ ਸਾਡਾ ਬੇਟਾ ਜਿਹੜਾ ਘਰ ਲਿਆਂਦਾ ਜਾਵੇ, ਸਰਕਾਰ ਗਾੜੀ ਬੇਨਤੀ ਕਰਦੇ ਹਾਂ।
ਇਸ ਸੰਬੰਧੀ ਕਿਸੇ ਨੂੰ ਮਿਲੇ ਹੋ ਸਰਕਾਰ ਦੇ ਜਾਂ ਕਿ ਸਰਕਾਰੀ ਕਰਮਚਾਰੀ ਨੂੰ?
ਨਹੀਂ ਸਰ।
ਜੀ, ਤੇ ਕੋਈ ਲਿਖਤੀ ਰੂਪ ਚ ਦਿੱਤਾ ਜੀ ਆਪਾਂ ਕਿਸੇ ਮਹਿਕਮੇ ਨੂੰ?
ਨਹੀਂ ਜੀ, ਕਿਸੇ ਨੂੰ ਨਹੀਂ ਦਿੱਤਾ ਹੈ।